ਜ਼ਿੰਦਾਬਾਦ ਜ਼ਿੰਦਗੀ, ਇਹ ਸ਼ਬਦ ਮੈਂ ਤਾਂ ਕਹਿ ਰਿਹਾ ਕਿ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਮੈਂ ਇਸ ਵੇਲੇ ਮਿਲਾਨ ਜਾ ਰਿਹਾ, ਜਿਸ ਤਰੀਕੇ ਦੇ ਨਾਲ ਉਹ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਰਹੇ ਨੇ, ਕਈ ਹਨੇਰੇ ਨੇ ਜ਼ਿੰਦਗੀ ਦੇ ਵਿੱਚ।
ਸਰ, ਬਹੁਤ ਵਧੀਆ ਚੱਲ ਰਹੀ ਜੀ। ਮੈਂ ਦਸਾਂ ਨੌਂ ਦੀ ਕਿਰਤ ਕਮਾਈ ਕਰ ਰਿਹਾ। ਮੇਰੇ ਬੱਚੇ ਹੈ, ਦੋ ਬੇਟੀਆਂ, ਮੈਂ ਪਾਲ ਰਿਹਾ ਜੀ।
ਜੀ।
ਕਿਸੇ ਦਾ ਅੱਗੇ ਮੋਹਰੇ ਹੱਥ ਨਹੀਂ ਫੈਲਾਨਾ ਜੀ।
ਅੱਖਾਂ ਤੋਂ ਦੇਖ ਨਹੀਂ ਸਕਦੇ, ਬੂਟ ਪਾਲਿਸ਼ ਦਾ ਕੰਮ ਕਰਦੇ ਨੇ ਤੇ ਪਿਛਲੇ ਵੀਹ ਤੋਂ ਪੱਚੀ ਸਾਲ ਪਿਛਲੇ ਵੀਹ ਤੋਂ ਪੱਚੀ ਸਾਲ ਤੋਂ ਲਗਾਤਾਰ ਇਸੇ ਕਿੱਤੇ ਨਾਲ ਹੀ ਜੁੜੇ ਹੋਏ ਨੇ। ਜਸਪਾਲ ਜੀ, ਕਿਵੇਂ ਹੋ?
ਠੀਕ ਹੈ ਸਰ।
ਸਿਹਤਾਂ ਠੀਕ ਨੇ?
ਬਿਲਕੁਲ ਓਕੇ ਜਨਾਬ। ਆਪਣੇ ਡੈਡੀ ਨੂੰ ਰੋਟੀ ਦੇਣ ਗਿਆ ਸੀ ਤੇ ਮੇਰਾ ਐਕਸੀਡੈਂਟ ਹੋ ਗਿਆ ਸੀ ਸਕੂਟਰ ਤੇ। ਨਹੀਂ ਸੋਚਿਆ ਸੀ, ਬਿਲਕੁਲ ਵੀ ਨਹੀਂ ਸੋਚਿਆ ਸੀ ਤੇ ਪਰ ਜੋ ਰੱਬ ਨੇ ਕੀਤਾ ਉਹ ਠੀਕ ਕੀਤਾ ਆਪਣੀ ਜਗ੍ਹਾ।
ਬਿਲਕੁਲ। ਬੂਟ ਦੀ ਸਿਲਾਈ ਕੀਤੀ ਹੈ ਜਸਪਾਲ ਹੋਰਾਂ ਨੇ।
ਜੀ ਸਰ।
ਮਜਾਲ ਹੈ ਸੀਨ ਇੱਕ ਵੀ ਉਰੇ ਪਰੇ ਹੋ ਜਾਏ, ਬਿਲਕੁਲ ਇੱਕ ਸਾਰ ਹੀ ਜਿੱਥੋਂ ਸ਼ੁਰੂ ਕੀਤੀ ਹੈ ਤੇ ਜਿਸ ਤਰੀਕੇ ਦੇ ਨਾਲ ਹੀ ਲਾਸਟ ਵਿੱਚ ਆ ਕੇ ਉਹਨੂੰ ਐਂਡ ਕੀਤਾ ਵਾ ਤੇ ਉੱਥੋਂ ਇਹਨਾਂ ਨੇ ਕੱਟਿਆ। ਜ਼ਿੰਦਾਬਾਦ ਜ਼ਿੰਦਗੀ, ਅਸੀਂ ਐਵੇਂ ਨਹੀਂ ਗੱਲ ਕਰ ਰਹੇ ਕਿ ਆਪਣੇ ਕਿੱਤੇ ਦੇ ਨਾਲ ਸਪੈਸ਼ਲਿਸਟ ਹੀ ਕਵਾਂਗੇ ਕਿ ਆਪਣੇ ਕਿੱਤੇ ਦੇ ਵਿੱਚ, ਆਪਣੇ ਕੰਮ ਦੇ ਵਿੱਚ।
ਸਰ, ਜ਼ਿੰਦਗੀ ਜ਼ਿੰਦਾਬਾਦ ਹੈ ਜਨਾਬ, ਜਦੋਂ ਮਰਜ਼ੀ ਆਓ ਸਰ।
ਜਿੰਨੀਆਂ ਵੀ ਤਕਲੀਫਾਂ ਨੇ, ਮੈਨੂੰ ਲੱਗਦਾ ਰੋਜ਼
ਕੋਈ ਪ੍ਰੋਬਲਮ ਨਹੀਂ ਸਰ, ਜਿਹੜਾ ਮਰਜ਼ੀ ਆਵੇ, ਕੰਮ ਕਰਾ ਕੇ ਜਾਓ, ਪੈਸੇ ਨਹੀਂ ਕੋਈ ਗੱਲ ਨਹੀਂ, ਬਹੁਤ ਵੱਡਾ ਦਿਲ ਹੈ ਰੱਬ ਨੇ ਦਿੱਤਾ ਹੋਇਆ।
ਹਾਂ, ਰੋਜ਼ ਨਵੇਂ ਸੰਘਰਸ਼ ਲਈ ਤੇ ਤਿਆਰ ਰਹਿੰਦੇ ਹੋ ਜਸਪਾਲ ਜੀ।
ਮੈਂ ਕਿਹਾ ਸਰ, ਖੁੱਲੇ ਦਰਬਾਰ ਹੈ, ਜਿਹੜਾ ਮਰਜ਼ੀ ਆਵੇ ਸਰ।
ਅਕਸਰ ਤੁਸੀਂ ਇਹ ਕਹਾਣੀਆਂ ਸੁਣੀਆਂ ਹੋਣਗੀਆਂ ਕਿ ਜ਼ਿੰਦਗੀ ਦੇ ਵਿੱਚ ਔਂਕੜ ਆ ਗਈ, ਕੋਈ ਕੰਮ ਸਿਰੇ ਨਾ ਚੜਿਆ, ਜ਼ਿੰਦਗੀ ਤੋਂ ਨਿਰਾਸ਼ ਹੋ ਜਾਣਾ ਤੇ ਆਪਣੇ ਆਪ ਨੂੰ ਮੁਕਾ ਲੈਣਾ। ਅਕਸਰ ਇਹੋ ਜਿਹੀਆਂ ਕਹਾਣੀਆਂ ਤੁਸੀਂ ਸੁਣੀਆਂ ਵੀ ਹੋਣਗੀਆਂ, ਪੜ੍ਹੀਆਂ ਵੀ ਹੋਣਗੀਆਂ ਤੇ ਆਪਣੀ ਜ਼ਿੰਦਗੀ 'ਚ ਦੇਖੀਆਂ ਵੀ ਹੋਣਗੀਆਂ। ਪਰ ਅੱਜ ਜੋ ਜ਼ਿੰਦਾਬਾਦ ਜ਼ਿੰਦਗੀ, ਇਹ ਸ਼ਬਦ ਮੈਂ ਤਾਂ ਕਹਿ ਰਿਹਾ ਕਿ ਜਿਹੜੀ ਸ਼ਖਸੀਅਤ ਨਾਲ ਤੁਹਾਨੂੰ ਮੈਂ ਇਸ ਵੇਲੇ ਮਿਲਾਨ ਜਾ ਰਿਹਾ, ਜਿਸ ਤਰੀਕੇ ਦੇ ਨਾਲ ਉਹ ਆਪਣੀ ਜ਼ਿੰਦਗੀ 'ਚ ਅੱਗੇ ਵੱਧ ਰਹੇ ਨੇ, ਕਈ ਹਨੇਰੇ ਨੇ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਪਾਰ ਕਰਕੇ ਫਿਰ ਵੀ ਕਿਤੇ ਨਾ ਕਿਤੇ ਇੱਕ ਜ਼ਿੰਦਗੀ ਦੀ ਇਹੋ ਜਿਹੀ ਉਮੀਦ ਹੈ ਜਿਹੜੀ ਬਹੁਤ ਸਾਰੇ ਲੋਕਾਂ ਵਾਸਤੇ ਅੱਜ ਪ੍ਰੇਰਨਾ ਵੀ ਹੈ ਤੇ ਉਹ ਖਾਸ ਕਰਕੇ ਲੋਕਾਂ ਲਈ ਇੱਕ ਆਪਣੇ ਆਪ ਦੇ ਵਿੱਚ ਹੀ ਉਹ ਇੱਕ ਐਕਸਪੀਰੀਅੰਸ ਹੈ ਜੋ ਇਹਨਾਂ ਨੂੰ ਮਿਲ ਕੇ ਜਾਂਦਾ ਹੈ। ਇਸ ਵਕਤ ਮੇਰੇ ਨਾਲ ਜਸਪਾਲ ਹੋਰੀ ਮੌਜੂਦ ਨੇ। ਅੱਖਾਂ ਤੋਂ ਦੇਖ ਨਹੀਂ ਸਕਦੇ, ਬੂਟ ਪਾਲਿਸ਼ ਦਾ ਕੰਮ ਕਰਦੇ ਨੇ ਤੇ ਪਿਛਲੇ ਵੀਹ ਤੋਂ ਪੱਚੀ ਸਾਲ ਪਿਛਲੇ ਵੀਹ ਤੋਂ ਪੱਚੀ ਸਾਲ ਤੋਂ ਲਗਾਤਾਰ ਇਸੇ ਕਿੱਤੇ ਨਾਲ ਹੀ ਜੁੜੇ ਹੋਏ ਨੇ। ਜਸਪਾਲ ਜੀ, ਕਿਵੇਂ ਹੋ?
ਠੀਕ ਹੈ ਸਰ।
ਸਿਹਤਾਂ ਠੀਕ ਨੇ?
ਬਿਲਕੁਲ ਓਕੇ ਜਨਾਬ।
ਹੋਰ ਸੁਣਾਓ, ਜ਼ਿੰਦਗੀ ਕਿਸ ਤਰੀਕੇ ਨਾਲ ਚੱਲ ਰਹੀ ਹੈ?
ਹਾਂ, ਜ਼ਿੰਦਗੀ ਸਰ ਬਹੁਤ ਵਧੀਆ ਚੱਲ ਰਹੀ ਜੀ। ਮੈਂ ਦਸਾਂ ਨੌਂ ਦੀ ਕਿਰਤ ਕਮਾਈ ਕਰ ਰਿਹਾ। ਮੇਰੇ ਬੱਚੇ ਹੈ, ਦੋ ਬੇਟੀਆਂ, ਮੈਂ ਪਾਲ ਰਿਹਾ ਜੀ।
ਜੀ।
ਕਿਸੇ ਦਾ ਅੱਗੇ ਮੋਹਰੇ ਹੱਥ ਨਹੀਂ ਫੈਲਾਨਾ ਜੀ। ਤੇ ਬਾਕੀ ਮੁਲਾਜ਼ਮ ਮੇਰਾ ਬਹੁਤ ਸਾਥ ਦਿੰਦੇ ਹੈ, ਬਹੁਤ ਸੇਵਾ ਕਰਦੇ ਹੈ।
ਬਿਲਕੁਲ।
ਇਹਨਾਂ ਦੇ ਸਿਰ ਤੇ ਮੇਰਾ ਰੋਟੀ ਦੇ ਰੁਜ਼ਗਾਰ ਦਾ ਚੱਲ ਰਿਹਾ ਜੀ।
ਕਿੰਨੇ ਸਾਲਾਂ ਤੋਂ ਇਹ ਕਿਰਤ ਜਿਹੜਾ ਕਰਦੇ ਪਏ ਹੋ?
ਇਹ ਸਰ ਮੈਨੂੰ ਘੱਟ ਤੋਂ ਘੱਟ ਸਤਾਈ ਅਠਾਈ ਸਾਲ ਹੋ ਗਏ ਜੀ ਇੱਥੇ ਕੰਮ ਕਰਦੇ ਨੂੰ।
ਹੂੰ
ਖਾਸ ਕਰਕੇ ਸਾਰੇ ਅਫਸਰ ਵੀ ਬੂਟ ਪਾਲਿਸ਼ ਕਰਾਉਂਦੇ ਆ, ਭੇਜਦੇ ਇੱਧਰ ਅਫਸਰ ਵੀ।
ਹੂੰ
ਬਿਲਟਾ ਬੁਲਟਾ ਮੈਂ ਸਭ ਸੈੱਟ ਕਰ ਲੈਂਦਾ, ਜਿਪ ਜੋ ਜੈਕਟ ਜੁਗਟ ਦੀ, ਬੈਗ ਬੁੱਕ ਦੀ, ਸਭ ਕੁਝ ਕਰ ਲੈਂਦਾ ਜੀ।
ਮਤਲਬ ਕਿ ਆਪਣੇ ਕੰਮ ਦੇ ਵਿੱਚ ਪੂਰੇ ਸਪੈਸ਼ਲਿਸਟ ਹੋ ਤੁਸੀਂ।
ਆਈਡੀਏ ਦੇ ਨਾਲ। ਜੀ ਸਰ, ਆਈਡੀਏ ਦੇ ਨਾਲ ਸਰ।
ਮੈਂ ਥੋੜਾ ਜਾਣਨਾ ਚਾਹਾਂਗਾ, ਇਹ ਤੁਹਾਨੂੰ ਜਿਹੜੀ ਅੱਖਾਂ ਦੀ ਸਮੱਸਿਆ ਕਦੋਂ ਤੋਂ ਇਹ ਸ਼ੁਰੂ ਹੋਈ ਹੈ?
ਇਹ ਸਰ ਮੈਂ ਕੋਈ ਦਸ ਬਾਰਾਂ ਸਾਲ ਦਾ ਸੀਗਾ, ਮੈਂ ਇੱਥੇ ਪੜ੍ਹਦਾ ਹੁੰਦਾ ਸੀ। ਉਹਦੇ ਬਾਅਦ 'ਚ ਮੈਂ ਆਪਣੇ ਡੈਡੀ ਨੂੰ ਰੋਟੀ ਦੇਣ ਗਿਆ ਸੀ ਤੇ ਮੇਰਾ ਐਕਸੀਡੈਂਟ ਹੋ ਗਿਆ ਸੀ ਸਕੂਟਰ।
ਅੱਛਾ, ਓਕੇ।
ਜੀ।
ਐਕਸੀਡੈਂਟ ਇੰਨਾ ਭਿਆਨਕ ਸੀਗਾ ਕਿ ਅੱਖਾਂ ਦੀ ਰੋਸ਼ਨੀ ਹੀ?
ਜੀ ਸਰ। ਹਾਂਜੀ ਸਰ, ਅੱਖ ਤੇ ਲੱਗੀ ਸੀ, ਨਾਲ ਸਿਰ ਤੇ ਲੱਗੀ ਸੀ।
ਹੂੰ
ਉਹਦੇ ਬਾਅਦ ਹੌਲੀ ਹੌਲੀ ਨਜ਼ਰ ਘਟਦੀ ਰਹੀ, ਮੈਨੂੰ ਪਤਾ ਨਹੀਂ ਲੱਗਾ।
ਅੱਛਾ।
ਮੈਂ ਡਾਕਟਰਾਂ ਨੂੰ ਬਹੁਤ ਦਿਖਾਇਆ, ਜਿੱਥੇ ਕਿ ਆਪਣੇ ਲੋਕਲ ਜਿੱਥੇ ਵੀ ਦੱਸਦੇ ਰਹੇ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਚੰਡੀਗੜ੍ਹ ਹੋ ਗਿਆ, ਅੰਬਾਲਾ ਹੋ ਗਿਆ, ਲੁਧਿਆਣਾ ਹੋ ਗਿਆ।
ਹੂੰ ਹੂੰ
ਆਪਣੇ ਬਹੁਤ ਕੋਸ਼ਿਸ਼ ਕੀਤੀ। ਮਤਲਬ ਅਫਸਰ ਵੀ ਬੜੇ ਮਤਲਬ ਦਿਆਲੂ ਸੀਗੇ, ਵੀ ਕਹਿੰਦੇ ਜਿੱਥੇ ਵੀ ਤੇਰਾ ਇਲਾਜ ਹੁੰਦਾ ਹੈ, ਅਸੀਂ ਪੈਸੇ ਤੇਰੇ ਵਾਸਤੇ।
ਹੂੰ ਹਰੇਕ ਨੇ ਬਾਂਹ ਫੜੀ।
ਹਾਂਜੀ, ਕਹਿੰਦੇ ਪੈਸੇ ਅਸੀਂ ਲਗਾਉਂਦੇ ਹਾਂ, ਜਿੱਥੇ ਵੀ ਤੇਰਾ ਇਲਾਜ ਹੁੰਦਾ ਕਰਾਓ।
ਹਾਂ,
ਪਰ ਪਿੱਛੋਂ ਸਰ ਲਾਈਟ ਹੀ ਨਹੀਂ ਹੈਗੀ ਮੇਰੀ। ਹੁਣ ਮੈਂ ਮੇਰੇ ਦੋ ਬੇਟੀਆਂ ਆ, ਮੈਂ ਬੇਟੀਆਂ ਤਾਂ ਆਪਣੇ ਪਾਲੀਆਂ ਆ, ਵੀ ਚਲੋ ਉਹਨਾਂ ਨੂੰ ਪੜ੍ਹਾਵਾਂ ਲਿਖਾਵਾਂ, ਵੀ ਜਿੰਨਾ ਵੀ ਆਪਣੇ ਕੋਸ਼ਿਸ਼ ਹੋ ਸਕਦਾ ਉਹਨਾਂ ਨੂੰ ਵਧੀਆ ਪੜ੍ਹਾਵਾਂ ਮੈਂ।
ਬਿਲਕੁਲ। ਇਹ ਬੂਟ ਪਾਲਿਸ਼ ਦਾ ਕੰਮ ਕਦੋਂ ਤੋਂ ਸਿੱਖਿਆ ਜੇ?
ਇਹ ਸਰ ਮੈਂ ਛੋਟਾ ਹੁੰਦਾ ਸਿੱਖ ਗਿਆ ਸੀ, ਮੈਂ ਜਦੋਂ ਆਪਣੇ ਪਾਪਾ ਜੀ ਨੂੰ ਰੋਟੀ ਦੇਣ ਦੇਣ ਜਾਂਦਾ ਸੀ।
ਪਿਤਾ ਜੀ ਵੀ ਇਹੀ ਕੰਮ ਕਰਦੇ ਸੀਗੇ?
ਜੀ ਸਰ, ਹਾਂਜੀ ਹਾਂਜੀ।
ਅੱਛਾ,
ਪਾਪਾ ਜੀ ਬੱਸ ਸਟੈਂਡ ਦੇ ਬਾਹਰ ਕੰਮ ਕਰਦੇ ਸੀ ਤੇ ਉਦੋਂ ਮੈਂ ਰੋਟੀ ਦੇਣ ਜਾਂਦਾ ਸੀ, ਉਦੋਂ ਮੈਂ ਦੇਖ ਲੈਂਦਾ ਸੀ ਕਿਸ ਤਰ੍ਹਾਂ ਪੋਲਿਸ਼ ਕਰਦੇ ਹੈ, ਕਿਸ ਤਰ੍ਹਾਂ ਸਿਲਾਈ ਕਰ ਰਹੇ ਹੈ, ਤੇ ਉਦੋਂ ਮੈਨੂੰ ਦਿਖਦਾ ਸੀ, ਆਈਡੀਆ ਹੋ ਗਿਆ ਸੀ।
ਹਾਂ ਹਾਂ, ਬਸ ਦੇਖਦੇ ਆ ਦੇਖਦੇ ਆ ਆਈਡੀਆ ਤੋਂ ਹੀ।
ਜੀ ਜੀ ਹਾਂਜੀ।
ਤੇ ਕਦੀ ਲੱਗਿਆ ਸੀਗਾ ਕਿ ਤੁਹਾਨੂੰ ਵੀ ਇਹ ਕੰਮ ਕਰਨਾ ਪਏਗਾ ਜਾਂ?
ਨਹੀਂ ਸੋਚਿਆ ਸਰ, ਨਹੀਂ ਸੋਚਿਆ ਸੀ, ਬਿਲਕੁਲ ਵੀ ਨਹੀਂ ਸੋਚਿਆ ਸੀ। ਤੇ ਪਰ ਜੋ ਰੱਬ ਨੇ ਕੀਤਾ ਉਹ ਠੀਕ ਕੀਤਾ ਆਪਣੀ ਜਗ੍ਹਾ।
ਬਿਲਕੁਲ ਬਿਲਕੁਲ।
ਜੀ ਸਰ।
ਮੈਂ ਹੈਰਾਨ ਹੋਇਆ ਜਦੋਂ ਇੱਥੋਂ ਹੁਣੇ ਲੰਘਦੇ ਪਿਆ ਸੀਗਾ ਕਿ ਤੁਸੀਂ ਹੁਣ ਬੂਟ ਦੀ ਸਿਲਾਈ ਕਰਦੇ ਪਏ ਹੋ।
ਜੀ ਸਰ।
ਇਹ ਸਾਰਾ ਕਿਸ ਤਰੀਕੇ ਦੇ ਨਾਲ ਮੈਨੇਜ ਕਰਦੇ ਹੋ? ਕਿਉਂਕਿ ਵੱਖਰੇ ਵੱਖਰੇ ਰੰਗ ਨੇ, ਕੋਈ ਬੂਟ ਬਲੈਕ ਨੇ, ਬਰਾਊਨ ਨੇ, ਕੁਝ ਯੈਲੋਇਸ਼ ਚ ਵੀ ਆਉਂਦੇ ਨੇ, ਤੇ ਖਾਸ ਕਰਕੇ ਜਿਹੜੇ ਵਿਹੜੇ 'ਚ ਤੁਸੀਂ ਬੈਠੇ ਹੋ ਉੱਥੇ ਤਾਂ ਦਬਕੇ ਦਾ ਵੀ ਬੜਾ ਡਰ ਹੁੰਦਾ ਹੈ।
ਇਹ ਜੀ ਸਰ। ਜੀ। ਦਬਕੇ ਦਾ ਸਰ ਡਰ ਹੈ, ਨਹੀਂ ਪਤਾ ਲੱਗਦਾ ਇੱਕ ਵਾਰੀ ਮੁਲਾਜ਼ਮ ਤੋਂ ਪੁੱਛ ਲਈ।
ਅਫਸਰ ਹੀ ਅਫਸਰ, ਮੁਲਾਜ਼ਮ ਸਾਰੇ।
ਜੀ ਸਰ ਜੀ।
ਇਹਨੂੰ ਕਿੱਦਾਂ ਤੁਸੀਂ ਸਾਰਾ ਮੈਨੇਜ ਕਰਦੇ, ਥੋੜਾ ਇਹਦੇ ਬਾਰੇ ਦੱਸੋ।
ਇਹ ਇਹ ਸਰ ਡੱਬੀਆਂ ਜਿਹੜੀਆਂ ਬਲੈਕ ਜਿਹੜੀ ਉਹ ਅਲੱਗ ਹੈਗੀ ਹੈ, ਜਿਹੜੀ ਰੈੱਡ ਉਹ ਅਲੱਗ ਹੈ।
ਮੈਂ ਇੱਕ ਮਿੰਟ ਟੋਕਾਂਗਾ, ਪਰ ਇੱਥੇ ਇੱਕ ਚੀਜ਼ ਆ, ਤੁਸੀਂ ਇਹ ਦੇਖੋ ਕਿ ਸਿਲਾਈ, ਜਸਪਾਲ ਜੀ ਮੈਨੂੰ ਇੱਕ ਮਿੰਟ ਬੂਟ ਫੜਾਓ ਤੁਸੀਂ, ਕਿ ਇਹ ਬੂਟ ਦੀ ਸਿਲਾਈ ਕੀਤੀ ਹੈ ਜਸਪਾਲ ਹੋਰਾਂ ਨੇ।
ਜਿਹੜੀ ਦੇਖੋ ਸਰ। ਜੀ ਸਰ।
ਮਜਾਲ ਹੈ ਸੀਨ ਇੱਕ ਵੀ ਉਰੇ ਪਰੇ ਹੋ ਜਾਏ, ਬਿਲਕੁਲ ਇੱਕ ਸਾਰ ਹੀ ਜਿੱਥੋਂ ਸ਼ੁਰੂ ਕੀਤੀ ਹੈ ਤੇ ਜਿਸ ਤਰੀਕੇ ਦੇ ਨਾਲ ਹੀ ਲਾਸਟ ਵਿੱਚ ਆ ਕੇ ਉਹਨੂੰ ਐਂਡ ਕੀਤਾ ਵਾ ਤੇ ਉੱਥੋਂ ਇਹਨਾਂ ਨੇ ਕੱਟਿਆ। ਤੇ ਖੂਬਸੂਰਤੀ ਦੀ ਗੱਲ ਇਹ ਦੇਖੋ ਕਿ ਕਿਤੇ ਫਾਲਤੂ ਧਾਗਾ ਵੀ ਨਹੀਂ ਬਾਹਰ ਕਿਸੇ ਪਾਸੋਂ ਨਿਕਲਿਆ ਹੋਇਆ।
ਇਹ ਕਲਾ ਹੈ, ਇਹਨਾਂ ਦੀ ਮਿਹਨਤ ਹੈ ਪੱਚੀ ਸਾਲਾਂ ਦੀ। ਜ਼ਿੰਦਾਬਾਦ ਜ਼ਿੰਦਗੀ। ਅਸੀਂ ਐਵੇਂ ਨਹੀਂ ਗੱਲ ਕਰ ਰਹੇ ਕਿ ਆਪਣੇ ਕਿੱਤੇ ਦੇ ਨਾਲ ਸਪੈਸ਼ਲਿਸਟ ਹੀ ਕਵਾਂਗੇ ਕਿ ਆਪਣੇ ਕਿੱਤੇ ਦੇ ਵਿੱਚ, ਆਪਣੇ ਕੰਮ ਦੇ ਵਿੱਚ। ਜਸਪਾਲ ਜੀ, ਗੱਲ ਕਰ ਰਹੇ ਸੀਗੇ ਕਿ ਪਾਲਿਸ਼ ਦੇ ਰੰਗਾਂ ਦੀ, ਤੇ ਕਿਵੇਂ ਸਾਰੀਆਂ ਚੀਜ਼ਾਂ ਨੂੰ ਇਹ ਤੁਸੀਂ ਮੈਨੇਜ ਕਰਦੇ ਹੋ?
ਜਿਹੜੀ ਯੂਨੀਫਾਰਮ ਦੀ ਸਰ ਪਾਲਿਸ਼ ਹੈਗੀ, ਉਹਦਾ ਢੱਕਣ ਜਿਹੜਾ ਹੈਗਾ ਆ ਉਹ ਰੈੱਡ ਵਾਲਾ, ਉਹ ਹੈਗਾ ਪਲੈਨ।
ਦਿਖਾਓ ਇੱਕ ਮਿੰਟ, ਕਿੱਦਾਂ ਪਛਾਣਦੇ ਕਿੱਦਾਂ?
ਇਹ ਆਹ ਦੇਖੋ ਸਰ, ਆਹ ਦੇਖੋ ਸਰ, ਇਹ ਇਹ ਸਰ ਪਲਾਨ ਹੈ ਜੀ, ਇਹ ਪਲਾਨ ਹੈ
ਕਾਲੀ ਕਾਲੀ ਚ ਤਿੰਨ ਚਾਰ ਤੁਹਾਡੇ ਕੋਲ ਕਸਟਮਰ ਆ ਗਏ ਇੱਥੇ, ਕਿੱਦਾਂ ਪਛਾਣਿਆ ਤੁਸੀਂ ਇਹਨੂੰ? ਅੱਛਾ, ਡੱਬੀ ਦੇ ਉੱਤੇ ਢੱਕਣ ਤੋਂ ਨਿਸ਼ਾਨੀ ਲਾਈ ਹੈ।
ਜੀ ਸਰ, ਇਹ ਪਲਾਨ ਹੈ।
ਅੱਛਾ, ਠੀਕ ਹੈ।
ਜਿਹੜੀ ਬਲੈਕ ਹੈ ਸਰ, ਇਹਦੇ ਥੋੜੀ ਟੇਢੀ ਕੀਤੀ ਹੋਈ ਹੈ
ਅੱਛਾ, ਇਹਨੂੰ ਡੱਬੀ ਨੂੰ ਜਿਹੜਾ ਕਿ ਟੇਢਾ ਕੀਤਾ ਹੋਇਆ ਤੁਸੀਂ।
ਇਹ ਜੀ ਸਰ, ਇਹ ਟੇਢਾ ਕੀਤਾ, ਇਹ ਬਲੈਕ ਹੈ।
ਅੱਛਾ,
ਤੇ ਜਿਹੜੀ ਸਰ ਹੈਗੀ ਬਰਾਊਨ, ਉਹ ਵੀ ਅਲੱਗ ਰੱਖੀ ਹੋਈ ਹੈ ਕਿਉਂਕਿ ਦੂਸਰੀ ਪਾਲਿਸ਼ ਨਾ ਲੱਗ ਜਾਵੇ।
ਹਾਂ,
ਇਹ ਬਰਾਊਨ ਹੈ।
ਬਿਲਕੁਲ ਠੀਕ ਹੈ।
ਆਹ ਲਾਈਟ ਹੈਗੀ ਸਰ, ਇਹ ਸਭ ਤੋਂ ਛੋਟੀ ਡੱਬੀ ਹੈ। ਆਹ ਲਾਈਟ ਹੈ,
ਵਾਹ ਬਈ ਵਾਹ, ਮਤਲਬ ਕਿ ਇਹ ਹਰੇਕ ਚੀਜ਼ ਦੀ ਤੁਸੀਂ ਨਿਸ਼ਾਨੀ ਲਾ ਰੱਖੀ ਹੈ।
ਇਹ ਸਭ ਤੋਂ ਛੋਟੀ ਹੈ। ਬਿਲਕੁਲ ਸਰ, ਲਗਾ ਕੇ ਰੱਖੀ ਹੈ ਜੀ।
ਤੇ ਫਿਰ ਜਿਹੜੇ ਬੂਟ ਬ੍ਰਸ਼ ਨੇ ਜਿਨ੍ਹਾਂ ਨਾਲ ਪਾਲਿਸ਼ ਕਰਨਾ?
ਬੁਰਸ਼ ਸਰ, ਮੈਂ ਇੱਕ ਜਿਹੜਾ ਛੋਟਾ ਬੁਰਸ਼ ਰੱਖਿਆ ਹੈਗਾ ਜਿਹੜਾ, ਇਹ ਰੈੱਡ ਹੈ, ਤੇ ਜਿਹੜਾ ਵੱਡਾ ਇਹਦੇ 'ਚ ਮੈਂ ਕਿੱਲ ਲਗਾ ਕੇ ਨਿਸ਼ਾਨੀ ਬਣਾਈ ਹੋਈ ਹੈ ਯੂਨੀਫਾਰਮ ਦੇ ਨਾਲ ਦੀ।
ਵਾਹ ਜੀ ਵਾਹ, ਠੀਕ ਹੈ।
ਤੇ ਜਿਹੜਾ ਆਪਣੇ ਬਲੈਕ ਹੈਗੇ ਆ, ਇੱਕ ਟੁੱਟਾ ਹੋਇਆ ਆ ਵੱਡਾ ਬੁਰਸ਼, ਤੇ ਜਿਹੜਾ ਦੂਸਰਾ ਬਲੈਕ ਉਹਦੇ ਕਿੱਲ ਨਹੀਂ ਲਗਾਇਆ ਹੋਇਆ ਜੀ ਸਰ।
ਹੂੰ ਹੂੰ ਅੱਛਾ, ਉਹਦੇ ਕਿੱਲ ਨਹੀਂ ਲਾਇਆ ਹੋਇਆ ਤੁਸੀਂ।
ਉਹਨੂੰ ਮੈਂ ਦੇਖ ਲੈਂਦਾ ਉਹਨਾਂ ਟੋਕੇ ਵੀ ਕਿਹੜਾ ਰੈੱਡ ਹੈ ਕਿਹੜਾ ਬਲੈਕ ਹੈ, ਕੋਈ ਗਲਤ ਨਾ ਲੱਗ ਜਾਵੇ।
ਹਾਂ, ਕਰ ਜਾ, ਮੇਰੀ ਜੁੱਤੀ ਪਾਸ ਕਰਨੀ ਬਾਈ ਜੀ।
ਲਿਆਓ ਸਰ, ਲਿਆਓ, ਹੁਣੇ ਹੁਣੇ ਸਰ, ਹੁਣੇ।
ਕਿੰਨਾ ਟਾਈਮ ਲੱਗੇਗਾ?
ਪਾਓ ਚੱਪਲ ਜਨਾਬ,
ਤੁਸੀਂ ਇਹ ਦੇਖੋ ਕਿ ਇੱਥੇ ਮੁਲਾਜ਼ਮ ਵੀ ਨਾਲੋਂ ਨਾਲ ਆ ਰਹੇ ਨੇ ਜਸਪਾਲ ਹੋਰਾਂ ਕੋਲ।
ਲਿਆਓ ਸਰ, ਲਿਆਓ ਸਰ
ਹੁਣ ਨਾਲ ਦੇਖਦੇ ਆ ਕਿ ਜਸਪਾਲ ਜੀ ਕਿਵੇਂ ਆਪਣਾ ਕੰਮ ਕਰਦੇ ਨੇ। ਸਿਲਾਈ ਤਾਂ ਤੁਸੀਂ ਦੇਖ ਹੀ ਲਈ ਹੈ, ਜਿੰਨੀ ਸਫਾਈ ਦੇ ਨਾਲ ਇਹ ਕਰ ਰਹੇ ਨੇ।
ਜੀ ਸਰ।
ਜਗ੍ਹਾ ਦੀ ਕਮੀ ਆ।
ਬਰਾਊਨ ਹੈ ਸਰ।
ਸ਼ੁਰੂ ਤੋਂ ਭਾਜੀ ਆ ਰਹੇ ਹੋ ਇਹਨਾਂ ਕੋਲ?
ਹਾਂਜੀ
ਅੱਛਾ ਜਸਪਾਲ ਜੀ, ਜਿੱਦਾਂ ਹੁਣ ਸਾਹਿਬ ਆਏ ਨੇ ਕਿ ਜੁੱਤੀ ਕਹਿੰਦੇ ਪਾਲਿਸ਼ ਕਰਨੀ, ਤੇ ਕਈ ਵਾਰ ਕਹਿੰਦੇ ਨੇ ਕਿ ਚਮਕ ਪੂਰੀ ਰੱਖੀ, ਘਟਾਈ ਨਾ ਹੈ, ਕਿਉਂਕਿ ਮੈਂ ਤੁਹਾਨੂੰ ਦੱਸਿਆ ਇਹਨਾਂ ਦਾ ਦਬਕਾ ਵੀ ਬਹੁਤ, ਫਿਰ ਤੁਹਾਨੂੰ ਪਤਾ ਕਿੱਦਾਂ ਦਾ ਮਾਰਦੇ ਆ ਫਿਰ ਇਹ।
ਜੀ ਸਰ, ਹਾਂਜੀ ਜੀ ਸਰ। ਨਹੀਂ ਨਹੀਂ ਸਰ, ਇਹ ਚਮਕਾਊਂਗਾ ਜੀ ਬਿਲਕੁਲ ਬਿਲ ਸਰ ਜੀ ਸਰ, ਜੀ ਸਰ। ਇਹ ਸਰ ਆਪਾਂ ਕੋਈ ਕਿਸੇ ਗੱਲ ਦੀ ਕਮੀ ਨਹੀਂ ਰਹਿੰਦੀ, ਆਪਾਂ ਪੰਜ ਮਿੰਟ ਜ਼ਿਆਦਾ ਲਾ ਕੇ ਦਸ ਮਿੰਟ ਲਾ ਕੇ ਵਧੀਆ ਚਮਕਾ ਕੇ ਦੇਵਾਂਗੇ
ਕਿਆ ਬਾਤ ਹੈ। ਅੱਛਾ ਜਸਪਾਲ ਜੀ,
ਜੀ ਸਰ।
ਚੱਲ ਜੇ ਹੁਣ ਇੱਥੇ ਨਿਕਲ ਗਈ ਹੈ।
ਅੱਛਾ ਸ਼ੁਰੂ ਤੋਂ ਹੀ ਦੇਖਦੇ ਪਏ ਹੋ ਇਹਨਾਂ ਨੂੰ ਇੱਥੇ?
ਜੀ ਸਰ, ਬੜੇ ਪੁਰਾਣੇ ਸਰ ਆਪਣੇ ਮੁਲਾਜ਼ਮ, ਆਪਣੇ ਰਿਟਾਇਰਮੈਂਟ ਬਹੁਤ ਹੀ ਚੱਲ ਗਏ ਹੈ, ਘੱਟ ਤੋਂ ਘੱਟ ਜਿਹੜੇ ਬਾਨਵੇਂ ਤਰਾਨਵੇਂ ਵਾਲੇ ਸਾਰੇ ਚੱਲ ਗਏ।
ਹੂੰ ਹਾਂ,
ਤੇ ਮੈਂ ਅਠਾਨਵੇਂ ਦਾ ਜਿਹੜੇ ਜਲੰਧਰ ਚ ਆਇਆ,
ਦੇਖ ਲਓ ਸਰ,
ਅੱਛਾ,
ਇਹ ਬੰਦਾ ਇੱਥੇ ਕਰਦੇ ਰਹੇ ਨੇ।
ਬਿਲਕੁਲ ਠੀਕ ਹੈ।
ਛੋਟੇ ਹੁੰਦੇ ਸਰ ਮੈਂ ਇੱਥੇ ਕਰਦਾ ਜੀ।
ਜਸਪਾਲ ਜੀ, ਮੈਂ ਇੱਕ ਹੋਰ ਵੀ ਗੱਲ ਪੁੱਛਣੀ ਚਾਹਾਂਗਾ ਕਿ ਲੱਗਦਾ ਨਹੀਂ ਕਿ ਜ਼ਿੰਦਗੀ 'ਚ ਵਾਹਿਗੁਰੂ ਨੇ ਜ਼ਿਆਦਾ ਹੀ ਹਨੇਰਾ ਕਰਤਾ?
ਜੀ ਸਰ, ਹਾਂਜੀ ਸਰ। ਜੋ ਸਭ ਰੱਬ ਦੀ ਜੋ ਨਹੀਂ ਸਰ, ਜੋ ਰੱਬ ਨੂੰ ਮਨਜ਼ੂਰ ਹੈ,
ਕਦੀ ਗਿਲਾ ਸ਼ਿਕਵਾ ਨਹੀਂ ਕੀਤਾ ਜੇ? ਕੀ ਬਾਤ,
ਰੱਬ ਦੇ ਭਾਣੇ ਤੇ ਰਹਿਣਾ ਸਰ ਆਪਾਂ।
ਜੋ ਇਹ ਕੰਮ ਕਰਦਾ ਉਹ ਅਸੀਂ ਨਹੀਂ ਕਰ ਸਕਦੇ। ਆਹ
ਹਾਂ,
ਬਿਲਕੁਲ ਬਿਲਕੁਲ।
ਸਾਡੇ ਕੋਲ ਨਹੀਂ ਸਾਫ਼ ਹੁੰਦੀ ਜੁੱਤੀ।
ਕੋਈ ਵੀ ਸਰ ਬੈਲਟ ਕਿਸ ਤਰ੍ਹਾਂ ਵੀ ਅਫਸਰ ਦੀ ਕ੍ਰੋਸ ਬੈਲਟ ਆ ਜਾਵੇ, ਦੂਸਰੀ ਬੈਲਟ ਆ ਜਾਵੇ, ਸਾਰੇ ਮੈਂ ਸੈੱਟ ਕਰਕੇ ਦਿੰਦਾ ਹਾਂ।
ਹੂੰ ਹੂੰ ਕਦੀ ਕਿਸੇ ਨੇ ਕਿਹਾ ਨਹੀਂ ਤੂੰ ਇਹ ਕੰਮ ਛੱਡ, ਤੈਨੂੰ ਓਦਾਂ ਜਿੰਨਾ ਵੀ ਪੈਸੇ ਚਾਹੀਦੇ ਮਹੀਨੇ ਦੇ ਅਸੀਂ ਤੈਨੂੰ ਦੇ ਦਿਆ ਕਰਾਂਗੇ? ਹਾਲਾਂਕਿ ਤੁਸੀਂ ਦੱਸਿਆ ਕਿ ਮਦਦ ਬਹੁਤ ਕਰਦੇ ਨੇ ਆਲੇ ਦੁਆਲੇ ਅਫਸਰ ਵੀ ਜਦੋਂ ਆਉਂਦੇ ਨੇ,
ਨਹੀਂ, ਮਦਦ ਸਰ ਕਰਦੇ ਆ, ਰਾਸ਼ਨ ਰੂਸ਼ਨ ਲੈ ਕੇ ਦਿੰਦੇ ਆ। ਮੈਂ ਝੂਠ ਬੋਲਾਂ?
ਤੇ ਕਦੀ ਇਹ ਨਹੀਂ ਲੱਗਿਆ ਕਿ ਯਾਰ ਐਵੇਂ ਮਿਹਨਤ ਕਾਹਲੀ ਕਰਨੀ ਕਿ ਚੱਲ ਪੈਸੇ ਤਾਂ ਆਈ ਜਾਂਦੇ, ਰਾਸ਼ਨ ਵੀ ਪੈ ਜਾਂਦਾ, ਸਰ ਜਾ
ਨਹੀਂ
ਬੈਠਾ ਫਿਰਦਾ ਭੁੱਖਾ ਮਰ ਜੂ, ਇਹ ਫਾਇਦਾ ਕੀ ਦਾ?
ਜਾਊਗਾ?
ਨਹੀਂ ਨਹੀਂ ਸਰ, ਨਹੀਂ, ਇਸ ਤਰ੍ਹਾਂ ਨਹੀਂ ਮੈਨੂੰ ਕਿਸੇ ਨੇ ਕਿਹਾ
ਕੰਮ ਕਰੂਗਾ ਤਾਂ ਵੀ ਮਾੜੇ ਸਿਹਤ ਚੱਲੂਗੀ।
ਹਾਂ, ਵਿਸ਼ਵਾਸ ਯਾਨੀ ਕਿ ਕਿਰਤ ਵਿੱਚ ਰੱਖਿਆ।
ਤੇ ਨਾ ਹੀ ਮੈਂ ਉਸ ਤਰ੍ਹਾਂ ਜਾਣਾ ਹੈ। ਮੈਂ ਆਪਣਾ ਹੀ ਕਿਰਤ ਕੰਮ ਕਰਨੇ ਬਸ ਦਸਾਂ ਨੌਆਂ ਦੀ।
ਬੜੇ ਸਾਰੇ ਲੋਕਾਂ ਵਾਸਤੇ ਤੁਸੀਂ ਇੱਕ ਇਨਸਪੀਰੇਸ਼ਨ ਵੀ ਹੋ, ਉਦਾਹਰਨ ਵੀ ਹੋ ਕਿ ਕਈ ਕਈ ਵਾਰ ਦੇਖਿਆ ਲੋਕੀ ਹਾਰ ਜਾਂਦੇ ਨੇ ਜ਼ਿੰਦਗੀ ਤੋਂ।
ਹਾਂਜੀ ਸਰ,
ਜ਼ਿੰਦਗੀ 'ਚ ਕਦੀ ਇਹੋ ਜਿਹਾ ਮੁਕਾਮ ਜਾਂ ਇਹੋ ਜਿਹਾ ਮੰਜ਼ਰ ਕਦੀ ਬਣਿਆ?
ਹੁੰਦਾ ਸਰ, ਪਰ ਕੀ ਕਰ ਸਕਦੇ ਹਾਂ ਹੁਣ, ਕਿਉਂ ਇੱਕ ਤਾਂ ਦੂਸਰੀ ਗੱਲ ਇਹ ਕਿਉਂ ਦੇਖ ਨਹੀਂ ਸਕਦਾ ਬਿਲਕੁਲ ਹੀ, ਮੈਂ ਹੋਰ ਕੁਝ ਕਰ ਨਹੀਂ ਸਕਦਾ ਮੈਂ।
ਬਿਲਕੁਲ, ਹਾਂ, ਬਿਲਕੁਲ ਠੀਕ ਹੈ। ਪਰ ਇਹ ਜ਼ਿੰਦਾ ਦਿਲੀ ਹੈ ਤੁਹਾਡੀ, ਜਿਸ ਤਰੀਕੇ ਦੇ ਨਾਲ ਤੁਸੀਂ ਇਹ ਸਾਰਾ ਕੰਮ ਕਰਦੇ ਪਏ ਹੋ, ਜਿਸ ਤਰੀਕੇ ਦੇ ਨਾਲ
ਕਿੱਥੇ ਡੱਬੀ? ਜੀ ਸਰ,
ਇਹ ਕੰਮ ਸਿੱਖਿਆ ਕਿੱਥੋਂ ਪਤਾ ਲੱਗਿਆ ਸਾਨੂੰ? ਕਿਉਂ ਜੀ?
ਜੀ ਸਰ, ਮੇਰੇ ਡੈਡੀ ਕਰਦੇ ਦੱਸਿਆ। ਹਾਂਜੀ,
ਕਹਿੰਦੇ ਦੇਖ ਦੇਖ ਕੇ ਮੈਂ ਸਿੱਖਿਆ ਇਹ ਕੰਮ।
ਡੈਡੀ ਮੇਰੇ ਕਰਦੇ ਹੁੰਦੇ ਸੀ।
ਕੀ ਕਹਿਣਾ ਚਾਹੁੰਦੇ ਹੋ ਕਿ ਜੋ ਲੋਕ ਜ਼ਿੰਦਗੀ ਤੋਂ ਹਾਰ ਹੋ ਮੰਨ ਜਾਂਦੇ ਨੇ, ਨਿਰਾਸ਼ ਹੋ ਕੇ ਜ਼ਿੰਦਗੀ ਵੀ ਖਤਮ ਕਰਨ ਤੱਕ ਤੁਰ ਪੈਂਦੇ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਜੀ ਸਰ, ਮੈਂ ਤਾਂ ਸਰ ਇਹੀ ਕਹਿੰਦਾ ਵੀ ਦਸਾਂ ਨੌਆਂ ਦੀ ਕਿਰਤ ਕਮਾਈ ਕਰਨੀ ਚਾਹੀਦੀ ਹੈ ਸਰ, ਕੋਈ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ, ਜ਼ਿੰਦਗੀ ਇੱਕ ਵਾਰੀ ਹੀ ਮਿਲਦੀ ਹੈ।
ਬਿਲਕੁਲ ਠੀਕ,
ਆਪਣੇ ਦਸਾਂ ਨੌਆਂ ਦੀ ਕਿਰਤ ਕਮਾਈ ਕਰੋ, ਬਾਕੀ ਜੋ ਰੱਬ ਨੇ ਲਿਖਿਆ ਹੈ ਲੇਖ ਉਹ ਕੋਈ ਨਹੀਂ ਮਿਟਾ ਸਕਦਾ, ਕੋਈ ਵੀ ਨਹੀਂ ਮਿਟ ਸਕਦਾ।
ਰੱਬ ਦਾ ਭਾਣਾ ਮੰਨਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਅੱਜ ਦੇ ਸਮੇਂ 'ਚ ਭੱਜ ਦੌੜ ਲੱਗੀ ਹੋਈ ਹੈ, ਜਿਸ ਤਰੀਕੇ ਦੇ ਨਾਲ ਸਾਰੀਆਂ ਗੱਲਾਂ ਚੱਲਦੀਆਂ ਨੇ,
ਬਿਲਕੁਲ ਸਰ, ਬਿਲਕੁਲ। ਹਾਂਜੀ, ਉਹ ਸਭ ਪੈਸੇ ਦੇ ਮਗਰ ਲੱਗੀ ਹੋਈ ਹੈ ਅੱਜ ਕੱਲ੍ਹ, ਜੋ ਕੁਛ ਹੈ ਪੈਸਾ ਹੀ ਹੈ।
ਬਹੁਤ ਜ਼ਿੰਦਾ ਦਿਲ ਇਨਸਾਨ ਹੋ ਤੁਸੀਂ ਜਸਪਾਲ ਜੀ।
ਮੇਰਾ ਸਰ ਜਦੋਂ ਮਤਲਬ ਹੈਗਾ ਨਾ ਹੁਣ ਮਕਾਨ ਟਾਈਲਾਂ ਦਾ ਛੱਤ ਹੈ, ਜਦੋਂ ਬਾਰਿਸ਼ ਆਉਂਦੀ ਹੈ, ਮੀਂਹ ਪੈ ਜਾਂਦਾ, ਫਿਰ ਸਵੇਰੇ ਝਾੜੂ ਮਾਰ ਕੇ ਪਾਣੀ ਕੱਢ ਦਈਦਾ।
ਹਾਂ,
ਇਹ ਨਹੀਂ ਮੈਂ ਕਿਸੇ ਨੂੰ ਕਿਹਾ ਵੀ ਮੇਰਾ ਮਕਾਨ ਬਣਾ ਕੇ ਦਿਓ, ਜਦੋਂ ਰੱਬ ਦੀ ਮਰਜ਼ੀ ਹੋਊਗੀ ਉਦੋਂ ਆਪਣੇ ਆਪ ਬਣ ਜਾਊਗਾ, ਆਟੋਮੈਟਿਕ ਬਣ ਜਾਊਗਾ।
ਵਾਹ ਬਈ ਵਾਹ, ਬਿਲਕੁਲ। ਪਰ ਮੈਂ ਇੱਕ ਚੀਜ਼ ਤੁਹਾਡੇ ਨਾਲ ਗੱਲ ਕਰਦਾ ਕਰਦਾ ਮਹਿਸੂਸ ਕਰ ਰਿਹਾ ਕਿ ਤੁਸੀਂ ਜਿਹੜੇ ਜ਼ਿੰਦਗੀ ਤੇ ਜਿਹਨੂੰ ਕਹਿ ਦਈਏ ਕਿ ਚੈਲੰਜ ਨੇ, ਚਾਹੇ ਕੋਈ ਔਂਕੜਾਂ ਨੇ, ਜੋ ਇਹਨੂੰ ਖੁੱਲੇ ਦਿਲ ਦੇ ਨਾਲ ਸਵੀਕਾਰ ਕਰਦੇ ਹੋ।
ਜੀ ਸਰ,
ਆਜੋ, ਜਿੰਨ
ਹਾਂਜੀ ਹਾਂਜੀ, ਆਓ ਸਰ, ਜ਼ਿੰਦਗੀ ਜ਼ਿੰਦਾਬਾਦ ਹੈ ਜਨਾਬ, ਜਦੋਂ ਮਰਜ਼ੀ ਆਓ ਸਰ, ਕੋਈ ਪ੍ਰੋਬਲਮ ਨਹੀਂ ਸਰ, ਜਿਹੜਾ ਮਰਜ਼ੀ ਆਵੇ ਕੰਮ ਕਰਾ ਕੇ ਜਾਓ, ਪੈਸੇ ਨਹੀਂ ਹੈ ਕੋਈ ਗੱਲ ਨਹੀਂ, ਬਹੁਤ ਵੱਡਾ ਦਿਲ ਹੈ ਰੱਬ ਨੇ ਦਿੱਤਾ ਹੋਇਆ।
ਜਿੰਨੀਆਂ ਵੀ ਤਕਲੀਫਾਂ ਨੇ ਮੈਨੂੰ ਲੱਗਦਾ ਰੋਜ਼, ਹਾਂ, ਰੋਜ਼ ਨਵੇਂ ਸੰਘਰਸ਼ ਲਈ ਤਿਆਰ ਰਹਿੰਦੇ ਹੋ ਜਸਪਾਲ ਜੀ।
ਮੈਂ ਕਿਹਾ ਸਰ ਖੁੱਲੇ ਦਰਬਾਰ ਜਿਹੜਾ ਮਰਜ਼ੀ ਆਵੇ ਸਰ।
ਖੁੱਲੇ ਦਰਬਾਰ ਨੇ।
ਹੋਰ ਸਰ, ਪੈਸਾ ਤਾਂ ਹੱਥ ਦੀ ਮੈਲ ਹੈ ਸਰ, ਪੈਸਾ ਪੈਸੇ ਨਾਲ ਪੈਸਾ ਨਹੀਂ ਮਿਲਦਾ, ਬੰਦਾ ਬਣ ਜਾਂਦਾ।
ਬਹੁਤ ਚੰਗਾ, ਇਹ ਚੀਜ਼ ਸਮਝਣੀ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਚਲੋ ਬਹੁਤ ਜ਼ਰੂਰੀ ਹੈ।
ਜੀ ਸਰ, ਜ਼ਰੂਰੀ ਤਾਂ ਹੈ ਸਰ, ਪੈਸਾ ਕਿਉਂ ਨਹੀਂ ਹੈ, ਪੈਸੇ ਕਰਕੇ ਤਾਂ ਦੁਨੀਆ ਘੁੰਮਦੀ ਫਿਰਦੀ ਸਾਰੀ।
ਚਲੋ ਮਹਾਰਾਜ ਤਰੱਕੀ ਦੇਣ ਜੋ ਤੁਹਾਡੀਆਂ ਮਿਹਨਤਾਂ ਨੇ।
ਮੈਂ ਤਾਂ ਕਹਿੰਦਾ ਸਰ ਵੀ ਚਾਹ ਤੁਸੀਂ ਇੱਕ ਇੱਕ ਕੱਪ ਮੈਂ ਮੰਗਾਨਾ ਹੈ।
ਪੀਨੇ ਬਹੁਤ ਬਹੁਤ ਸ਼ੁਕਰੀਆ, ਜ਼ਰੂਰ ਪੀ ਕੇ ਜਾਵਾਂਗੇ।
ਨਹੀਂ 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 ਸਰ, ਇਹ ਨਹੀਂ, ਹਾਂ ਮੈਂ ਪਿਲਾਨਾ ਸਰ ਚਾਹ।
ਇਹ ਜ਼ਿੰਦਾ ਦਿਲ ਇਨਸਾਨ ਜਸਪਾਲ ਹੋਰੀ। ਮੈਂ ਜ਼ਿੰਦਗੀ ਜ਼ਿੰਦਾਬਾਦ ਦਾ ਸ਼ੁਰੂਆਤ ਵਿੱਚ ਹੀ ਤੁਹਾਡੇ ਨਾਲ ਜ਼ਿਕਰ ਕੀਤਾ ਸੀ ਉਸ ਵਰਡ ਦਾ। ਆ ਤੁਸੀਂ ਗੱਲਬਾਤ ਚ ਸੁਣਿਆ ਹੋਣਾ ਕਿ ਜ਼ਿੰਦਗੀ ਜ਼ਿੰਦਾਬਾਦ, ਅਸੀਂ ਕਿਉਂ ਇਹ ਗੱਲ ਬਾਰ-ਬਾਰ ਇਹ ਕਹਿ ਰਹੇ ਹਾਂ। ਦਸਾਂ ਨੌਆਂ ਦੇ ਕਿਰਤ ਦੀ ਕਮਾਈ ਤੇ ਹੀ ਵਿਸ਼ਵਾਸ ਹੈ, ਪੈਸੇ ਦੀ ਦੌੜ ਕਿਸੇ ਵੀ ਤਰੀਕੇ ਨਾਲ ਨਹੀਂ ਹੈ। ਜੋ ਪਾਣਾ ਸੀਗਾ ਜ਼ਿੰਦਗੀ 'ਚ, ਜੋ ਵਾਪਰਨਾ ਸੀ ਉਹ ਵਾਪਰ ਗਿਆ। ਖਿੜੇ ਮੱਥੇ ਲੈ ਕੇ ਜਸਪਾਲ ਹੋਰੀ ਆਪਣਾ ਕਿਰਤ ਕਰਨ ਲੱਗੇ ਹੋਏ ਨੇ। ਮੁਲਾਜ਼ਮ ਆਂਦੇ ਨੇ, ਬੂਟ ਪਾਲਿਸ਼ ਕਰਵਾ ਰਹੇ ਨੇ, ਹੋਰ ਵੀ ਜਿਹੜੇ ਨੇ ਕਿ ਜਸਪਾਲ ਜੀ ਕੰਮ ਕਰਦੇ ਨੇ ਆਪਣੇ, ਪਰ ਆਪਣੇ ਕੰਮ ਦੇ ਪੂਰੇ ਮਾਹਿਰ ਨੇ। ਆਹ ਤੁਹਾਡੇ ਸਾਹਮਣੇ ਹੀ ਦੇਖ ਲਓ, ਬੂਟ ਪਾਲਿਸ਼ ਕਰਦੇ ਪਏ ਨੇ, ਸਿਲਾਈ ਕਰਕੇ ਹਟੇ ਨੇ। ਕੰਮ ਦੇ ਵਿੱਚ ਸਫਾਈ ਵੀ ਪੂਰੀ ਹੈ। ਜਿੰਨੇ ਵੀ ਇਹਨਾਂ ਕੋਲ ਇਹਨਾਂ ਦੇ ਗਾਹਕ ਆਉਂਦੇ ਨੇ, ਕਿਸੇ ਦੇ ਮੱਥੇ ਤੇ ਕੋਈ ਤਿਉੜੀ ਨਹੀਂ ਹੈ। ਦੱਸਦੇ ਨੇ ਕਿ ਇਹਨਾਂ ਵਰਗਾ ਕੰਮ ਕੋਈ ਕਰ ਨਹੀਂ ਸਕਦਾ, ਆਪਣੇ ਕੰਮ 'ਚ ਪੂਰੇ ਮਾਹਿਰ ਨੇ। ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉਹ ਸਿੱਖ ਲੈਣੀ ਚਾਹੀਦੀ ਹੈ ਇਹਨਾਂ ਕੋਲੋਂ ਕਿ ਜੋ ਜ਼ਿੰਦਗੀ 'ਚ ਹਾਰ ਮੰਨ ਲੈਂਦੇ ਨੇ, ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਆਵੇ, ਪ੍ਰੋਬਲਮਸ ਆਣ, ਜ਼ਿੰਦਗੀ ਖਤਮ ਕਰਨ ਤੱਕ ਜਿਹੜਾ ਹੈ ਕਿ ਉਹ ਚਲੇ ਜਾਂਦੇ ਨੇ, ਪਰ ਇਸ ਇਨਸਾਨ ਦੀ ਵੀ ਜਿਹੜੀ ਹੈ ਕਿ ਉਹ ਕਹਾਣੀ ਸੁਣ ਲੈਣਾ, ਸ਼ਾਇਦ ਤੁਹਾਨੂੰ ਕਿਤੇ ਨਾ ਕਿਤੇ ਜ਼ਿੰਦਗੀ 'ਚ ਨਵਾਂ ਰਾਹ ਮਿਲ ਜਾਏ। ਕੈਮਰਾ ਪਰਸਨ ਜਗਰੂਪ ਦੇ ਨਾਲ ਕੈ- ਪ੍ਰਮਿਤ ਸਿੰਘ, PTC News, Jalandhar.